ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੰਮ ਤਾਂ ਹੁਣ ਤੜਕੇ ਦੇ ਸ਼ੁਰੂ ਹੋਏ ਹੋਏ ਨੇ, ਹੁਣ ਤਾਂ ਦੁਪਹਿਰ ਧੁੱਪ ਵੀ ਆ ਗਈ ਸੱਤ ਵਜੇ ਨੂੰ। ਹਾਂ, ਹਰਜੀਤ ਲੱਗ ਗਈ ਕਣਕ ਫੋਲਣ, ਝਾੜੂ ਲਾਤਾ ਇਹਨੇ ਸਾਰੇ। ਆ ਮੰਜਾ ਇੱਥੇ ਬਾਹਰ ਕੱਢ ਦਿੰਨੇ ਆ ਫਿਰ, ਹਨਾ?
ਹਾਂ, ਮੰਜਾ ਬਾਹਰ ਕੱਢ, ਨਾਲੇ ਇੱਥੇ ਨੂੰ ਕੱਢ ਦਿੰਦੇ, ਮਿਰਚਾਂ ਫੁੱਲੀ ਜਾਣਗੀਆਂ।
ਹਾਂ।
ਮਾੜਾ ਜਿਹਾ ਦੇਖ ਲਓ ਉਹਨੂੰ ਕਿਤੇ।
ਲਓ ਜੀ, ਸੀਸ ਦੀ ਵੀ ਹੋ ਗਈ ਗੁੱਡ ਮਾਰਨਿੰਗ, ਆ ਗਿਆ ਉੱਠ ਕੇ। ਇੱਥੇ ਰੱਖ, ਆ ਇੱਥੇ ਰੱਖ।
ਗੁੱਡ ਮਾਰਨਿੰਗ ਕਹਿ ਦੋ, ਗੁੱਡ ਮਾਰਨਿੰਗ ਕਹਿ ਦੋ ਸਾਰਿਆਂ ਨੂੰ, ਕਹਿ ਦੋ ਗੁੱਡ ਮਾਰਨਿੰਗ।
ਹੈਲੋ ਹੈਲੋ ਕਰ ਦੋ, ਹੈਲੋ ਕਰ ਦੋ। ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਚੰਗਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਥੇਰੀ ਬੁਲਾਉਂਦੇ ਹੋ।
ਲਓ ਜੀ, ਹੁਣ ਨਾਈਟ ਸੂਟ ਚੱਲ ਪਿਆ ਕੰਟੀਨਿਊ, ਜਿੱਥੋਂ ਕੱਲ੍ਹ ਛੱਡਿਆ ਸੀਗਾ। ਹੂੰ ਸਿਉਂ ਰਹੇ ਨੇ ਹਰਜੀਤ।
ਬਸ ਇਹਦਾ ਤਾਂ ਲੇੜੇ ਰਹਿੰਦਾ, ਥੋੜਾ ਜਿਹਾ ਮੈਂ ਹਿਲਾ ਦਿੰਨੀ ਆ ਹਨਾ, ਨੀਵੀਂ ਜਿਹੀ ਉਹ ਸੀ ਮੰਮੀ ਇਹਦੇ ਹਨਾ।
ਹਾਂ,
ਪਲਾਸਟਿਕ ਵੀ ਨਹੀਂ ਹੈਗੀ ਬਰੀਕ ਜੀ ਤਾਂ ਆਪਣੇ ਘਰੇ ਹਨਾ। ਇੰਨਾ ਕੁ ਲਾ ਦਿੰਦੀ ਆ ਹਨਾ।
ਲਓ ਜੀ, ਇੱਧਰ ਟਰਾਈ ਵੀ ਕਰ ਰਹੇ ਨੇ।
ਆ ਮੇਰਾ ਸ਼ੀਸ਼ ਪੁੱਤ
ਅਸੀਂ
ਲੈ ਖੁਸ਼ ਹੋ ਗਿਆ।
ਨਵਾਂ ਸੂਟ ਪਾਈ ਖੜਾ ਹੈ।
ਆ ਜਾ,
ਲੈ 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 ਲੈ, ਹਾਂ ਲੈ ਦੇਖਾਂ, ਲੈ ਆ ਜਾ ਦੇਖਾਂ।
ਦੇਖ, ਮੰਮੀ ਨੂੰ ਦਿਖਾ ਕੇ ਆਓ।
ਉਹ ਇੱਥੇ ਰੱਖ, ਕਿੱਥੇ ਮਾਰ ਚ ਗਿਆ
ਆ ਜਾ, ਮੈਂ ਕੱਢਾਂ ਪੁੱਤ, ਆ ਜਾਓ, ਆ ਜਾਓ ਅਸੀਸ, ਮੈਂ ਕੱਢਾਂ, ਆ ਜਾਓ, ਆ ਜਾਓ ਪੁੱਤ,
ਉਹ ਮੰਮਾ ਜੀ ਕਢਾ ਲਓ ਇੱਧਰ।
Come here.
ਆ ਜਾ, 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 ਆ ਜਾ।
ਲੈ
ਕੱਢਤਾ, ਕੱਢਤਾ, ਕੱਢਤਾ ਸ਼ੀਸ਼ ਨੇ ਕੱਢਤਾ। ਲਿਆਓ, ਚਲੋ ਚਲੋ ਬਚ ਚਲੋ। ਹੱਥਾਂ ਨੂੰ ਆਏ ਕਰਨਾ ਸਿੱਖ ਗਈ,
ਹਾਂ, ਗਿੱਧਾ ਪਾਓ ਪਹਿਲਾਂ ਮੰਗੂ ਆਏ ਆਏ ਕਰਕੇ।
ਆ ਕਰਨੇ ਸਿੱਖ ਗਈ ਹੱਥਾਂ ਨੂੰ।
ਲੋਰ ਚੜੀ ਪਈ ਆ। ਆ ਜਾ। ਗਿੱਧਾ ਗਿੱਧਾ ਕਿੰਨਾ ਤੇਜ਼ ਪਾਉਂਦਾ, ਕਿੰਨਾ ਤੇਜ਼ ਗਿੱਧਾ ਪਾਉਂਦੀ ਆ।
ਗਿੱਧਾ ਪੈਂਦਾ ਦਿਖਦਾ। ਚੱਲ ਪਾਓ। ਚਲੋ।
ਦੇਖੋ ਕਿਵੇਂ ਆਰਾਮ ਨਾਲ ਪਈ ਅਸੀਸ।
ਨੀਂਦ ਆਉਂਦੀ ਆ, ਨੀਂਦ ਆਉਂਦੀ ਆ, ਹੈਂ? ਨੀਂਦ ਆਉਂਦੀ ਆ ਮੇਰੇ ਪੁੱਤ ਨੂੰ।
ਲਓ ਜੀ, ਤਿੰਨੇ ਗੈਸ ਚੱਲ ਰਹੇ ਨੇ ਮਾਰੋ ਮਾਰ। ਆ ਕੀ ਬਣ ਰਿਹਾ ਜੀ?
ਚੌਲ ਬਣ ਰਹੇ ਨੇ,
ਕਿਹੜੇ?
ਦਿਖਦੇ ਨਹੀਂ ਹੈਗੇ ਵੀ ਕਿਹੜੇ ਨੇ।
ਨਹੀਂ ਦਿਖਦੇ ਨਹੀਂ ਕਿਹੜੇ ਬਣ ਰਹੇ ਨੇ।
ਸ਼ੱਕਰ ਵਾਲੇ।
ਓਕੇ, ਐਂਡ ਸੈਂਟਰ ਮਾ
ਚਾਹ, ਦੁੱਧ, ਮਿੱਠਾ। ਬਸ ਬਣਨ ਵਾਲੇ ਨੇ ਚੌਲ, ਥੋੜਾ ਜਿਹਾ ਹੀ ਸੇਕ ਹੋਰ ਲੱਗੂਗਾ। ਕਿਵੇਂ ਲੱਗਦੇ ਨੇ?
ਵਧੀਆ ਲੱਗਦੇ ਆ।
ਬਾਕੀ ਟੇਸਟ ਕਰਕੇ ਪਤਾ ਲੱਗੂਗਾ ਨਾ।
ਹੂੰ।
ਨਾ ਪੁੱਤ,
ਕੀ ਖਾ ਰਹੇ ਹੋ ਸੀਸ?
ਦੱਸਿਓ,
ਕੀ ਨੇ ਇਹ? ਤੁਹਾਨੂੰ ਪਤਾ ਤਾਂ ਹੈਗਾ।
ਦੱਸ ਦੋ ਕੀ ਹੈ।
ਰਾਈਸ। ਕੀ ਖਾਂਦੇ ਹੋ? ਕੀ ਖਾਂਦੇ ਹੋ? ਰਾਈਸ?
ਖਾਣ ਚ ਧਿਆਨ। ਹੁਣ ਪਾਣੀ ਨਹੀਂ ਪੀਣਾ ਹੈਗਾ।
ਪਾਣੀ ਨਹੀਂ ਪੀਣਾ।
ਹੈੱਡਫੋਨ ਦੇਖਦੇ ਨੇ ਮੁੰਡੇ।
ਹੁਣ ਚੌਲਾਂ ਨਾਲ ਨਹੀਂ ਪਾਣੀ ਪੀਣਾ। ਖਾਲੀ ਨੇ ਇਹ ਤਾਂ, ਲੈ ਖਾਲੀ ਨੇ।
ਫਿਨਿਸ਼ ਆ।
ਮੁੱਕ ਗਿਆ ਪਾਣੀ, ਪਾਣੀ ਮੁੱਕ ਗਿਆ। ਆਹ ਦੇਖ ਲਓ ਅਸੀਂ ਕਿੱਥੇ ਵੜ ਕੇ ਬੈਠਦਾ। ਹੋਰ ਕਿਤੇ ਜਗ੍ਹਾ ਨਹੀਂ ਤੈਨੂੰ? ਤੈਨੂੰ ਠੰਡ ਲੱਗਦੀ ਆ ਹੈਂ? ਇੱਥੇ ਮਾਊ ਹੋਊਗਾ। ਕਿੱਥੇ ਵੜ ਕੇ ਬਹਿੰਦੇ ਹੋ ਪ੍ਰੈਸ ਵਾਲੇ ਟੇਬਲ ਦੇ ਨੀਚੇ? ਇੱਧਰ ਆਓ, ਆਜੋ ਚੱਲੀਏ ਬਾਹਰ, ਆਜੋ।
ਕੀ ਕਰਦੇ ਹੋ ਸੀਸ? ਲਸਣ ਛਿਲਦੇ ਹੋ?
ਧਨੀਆ ਧੁਨੀਆ ਜਿਵੇਂ ਉਹ ਪਾਇਆ ਪਿਆ। ਚੱਲ ਹੁਣ ਤਾਂ
ਪੋਸਚਰ ਦੇਖੋ ਤੁਸੀਂ ਅਸੀਸ ਕੌਰ ਜੀ ਦਾ ਲਸਣ ਛਿੱਲਣ ਦਾ। ਐਂਡ ਐਂਡ ਐਂ ਵੀ ਦੱਸੋ ਵੀ ਕਿ ਸਿਰ ਮੈਂ ਦੋ ਵਾਰੀ ਬਾਹ ਚੁੱਕਾ। ਦੇਖਣੇ ਵਾਲਾ ਦੇਖਣੇ ਵਾਲਾ ਅਗਲਾ ਕਹੂਗਾ ਵੀ ਸਿਰੇ ਨਹੀਂ ਬਾਉਂਦੇਗੇ।
ਦਾਦਾ ਦਾਦਾ ਬਣੀ ਬੈਠੀ ਆ।
ਦਾਦੀ ਇਹ ਦਾਲ ਧੋਂਦੀ ਆ।
ਵੀ ਮੈਂ ਲਸਣ ਚੱਲਦਾ।
ਚੱਲ ਦਾਦੀ ਦਾ ਕੰਮ ਮੁਕਾ ਦਾਂ।
ਹੈ, ਦਾਦਾ ਦਾ ਕੰਮ ਖਤਮ ਕਰਦੇ ਹੋ? ਆਪਦੇ ਤਾਂ ਵੱਟਦੀ ਹੋਈ ਆ। ਤੇਰੀ ਜੀਭ ਨੂੰ ਇਹ ਕੌੜਾ ਨਹੀਂ ਲੱਗਦਾ? ਹਜੇ ਪਤਾ ਹੀ ਨਹੀਂ ਕੌੜੇ ਮਿੱਠੇ ਦਾ। ਬੜਾ ਹੀ ਚੱਲ ਪਿਆ ਧੂਆਂ। ਅੱਗ ਬੁੱਝ ਗਈ ਅੱਗ। ਹੁਣ ਕੱਢ ਕੇ ਮਾਰਿਆ ਮੂੰਹ ਚੋਂ, ਜਾਂ ਤਾਂ ਅੱਧੀ ਗੱਠੀ ਤੇ ਦੰਦੀ ਵੱਢ ਲਈ।
ਉਹ ਦੇਖ ਪਾਪਾ ਕੀ ਕਰਦੇ ਨੇ।
ਅਸੀਸ ਉਹਦੇ ਕੋਲ ਨਾ ਜਾਈ।
ਜੀ ਤੂੰ ਇਹਨੂੰ ਦੇਖ, ਇਹਨੇ ਜਾ ਰਹਿਣਾ ਉਹਦੇ ਕੋਲ।
ਕੀ ਆ ਉਹ?
ਦੇਖ ਲਾ।
ਪੂਰਾ ਹੀ ਖੜੀ ਆ ਹੱਥ, ਜਦ ਤੱਕ ਸਟਾਰਟ ਨਹੀਂ ਹੁੰਦਾ ਜਦ ਤੱਕ ਤਾਂ ਉਹ ਨਹੀਂ ਹੁੰਦਾ ਗਰਮ। ਅਸੀਸ ਉਰੇ ਆ ਜਾਓ।
ਮੰਮੀ, ਮੰਮੀ, ਏ ਮੰਮੀ, ਆ ਦੇਖ, ਤੂੰ ਟੈਨਸ਼ਨ ਨਾ ਲੈ, ਠੀਕ ਆ? ਹਰਜੀ ਦਾ ਹੱਥ ਖੇਡਦੇ ਆ। ਮੰਮੀ ਨੇ ਘਿਓ ਨਹੀਂ ਖਜਮ ਆਇਆਗਾ।
ਚੌਲ।
ਹਾਂ।
ਲਓ ਜੀ, ਹੁਣ ਅਸੀਂ ਚੱਲੇ ਗੁਰਦੁਆਰੇ।
ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਣ ਤੇਰੀ।